ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਅਸੀਂ ਅੱਜ ਜਿਹੜੀ ਵੀਡੀਓ ਵੇਖਣ ਵਾਲੇ ਹਾਂ, ਜਿਹੜੀ ਵੀਡੀਓ ਤੇ ਰਿਐਕਸ਼ਨ ਦੇਵਾਂਗੇ, ਉਹ ਜੀ ਏ Diljit Dosanjh, SohniLagdi, ਠੀਕ ਹੈ। Let's see ਕਿੰਜ ਦਾ Song ਹੈ। ਹਜੇ ਤੱਕ ਮੈਂ ਨਹੀਂ ਸੁਣਿਆ ਤੇ ਪਹਿਲਾਂ Song ਸੁਣਨੇ ਆ, ਫਿਰ ਮਜ਼ੀਦ ਗੱਲ ਕਰਨੇ ਆ। ਤੇ ਵੀਡੀਓ ਤੁਸੀਂ ਆਖਰ ਤੱਕ ਵੇਖੋ, ਫਿਰ ਤੁਸੀਂ ਦੱਸਣਾ ਤੁਹਾਨੂੰ Song ਕਿੰਜ ਦਾ ਲੱਗਿਆ, ਠੀਕ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ video. Let's go. Oh wow, beautiful scenery.
कि आलम में नशा हो जब तेरे रुखसार देखूं, खुदा ने जब तराशा होगा वो असरार देखूं।
Oh ਹੋ ਹੋ,
निगाहों में बसा है इस कदर ये नूर तेरा, कुर्बान हर दफा हूं तुझको जितनी बार देखूं।
Oh my God, oh my God.
ਹੋਲੀ ਤੂੰ ਸੁਰ ਮੇਰਾ ਜਦੋਂ ਦਾ ਛੁਆਇਆ ਅੱਖ ਨੂੰ, ਲੁੱਟ ਲੈ ਗਈ ਕਾਹਦਾ ਤੂੰ ਬਣਾਇਆ ਅੱਖ ਨੂੰ। ਸੌ ਤੇਰੀ ਗੱਭਰੂ ਦੀ ਜਾਨ ਤੇ ਬਣੇ, ਮਾਰ ਕੇ ਮਰੋੜਾ ਜਦੋਂ ਤੁਰੇ ਲੱਕ ਨੂੰ। ਤੇਰੇ ਵਰਗੀ ਨਾ ਹੂਰ ਕੋਈ ਹੋਣੀ ਲੱਗਦੀ, ਹੋਣੀ ਲੱਗਦੀ, ਹੋਣੀ ਲੱਗਦੀ। ਉਹ ਤੈਨੂੰ ਜਿੰਨਾ ਜਿੰਨਾ ਵੇਖਾਂ ਉਨੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ।
ਆਹ ਵਧੀਆ ਵਧੀਆ ਹੋ ਗਿਆ। ਸੋਹਣੀ ਲੱਗਦੀ, ਸੋਹਣੀ,
ਤੈਨੂੰ ਜਿੰਨਾ ਜਿੰਨਾ ਵੇਖਾਂ ਉਨੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ।
ਬਿਊਟੀਫੁਲ ਯਾਰ, ਵਧੀਆ ਹੋ ਗਿਆ। ਤੇ ਸਾੜੀ ਕਿੱਡੀ ਸੋਹਣੀ ਲੱਗਦੀ ਪਈ ਹਾਨੀਆ ਆਮਿਰ ਤੇ। Oh wow, so beautiful.
ਉਹ ਦਿਲ ਵਿੱਚ ਜਿਹੜਾ ਅਰਮਾਨ ਲੁਕਿਆ, ਚਿੱਤ ਕਰੇ ਕੱਲਾ ਕੱਲਾ ਕਹਿ ਦਿਆਂ।
Oh
ਉਮਰਾਂ ਦਾ ਕਰ ਕੋਈ ਵਾਦਾ ਅੜੀਏ, ਉਂਗਲ ਤੇਰੀ ਨੂੰ ਛੱਲਾ ਲੈ ਦਿਆਂ।
oh
ਸੱਚ ਆਖਾਂ ਕਦੇ ਵੀ ਨਾ ਹੋਣ ਦਊਂ, ਬੁੱਲਾਂ ਤੇਰਿਆਂ ਤੋਂ ਹਾਸੇ ਅੱਡ ਨੀ। ਕਹਿਣ ਦੀ ਨੀ ਗੱਲ ਆਪੇ ਫੀਲ ਕਰ ਲੈ, ਇੱਕ ਵਾਰੀ ਸੀਨੇ ਨਾਲ ਲੱਗ ਨੀ। ਰੱਖੂ ਰਾਣੀ ਮੈਂ ਬਣਾ ਕੇ ਲੱਗੇ ਸਹੁੰ ਰੱਬ ਦੀ, ਸਹੁੰ ਰੱਬ ਦੀ, ਸਹੁੰ ਰੱਬ ਦੀ। ਤੈਨੂੰ ਜਿੰਨਾ ਜਿੰਨਾ ਵੇਖਾਂ ਉਨੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ।
wow, oh my God,
ਤੈਨੂੰ ਜਿੰਨਾ ਜਿੰਨਾ ਵੇਖਾਂ ਉਨੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ।
beautiful, wow, ਸੋਹਣੀ ਲੱਗ ਰਹੀ। Oh my God,
ਦਿਲ 'ਚ ਸ਼ੈਤਾਨੀ ਰੱਖੇ ਚਿਹਰੇ ਉੱਤੇ ਸੰਗ, ਤੈਨੂੰ ਚੋਰਨੀ ਨੂੰ ਆਉਂਦੇ ਸਾਰੇ ਲੁੱਟਣੇ ਦੇ ਢੰਗ। ਕੋਲ ਜਾਵੇਂ ਸਾਹਾਂ ਵਿੱਚ ਕੋਲੋਂ ਜਾਂਦੀ ਲੰਘ, ਹੁਣ ਦਿਸਦੀ ਏ ਤੂੰ ਹੀ ਜਦੋਂ ਅੱਖਾਂ ਕਰਾਂ ਬੰਦ।
wow,
ਵਸੇ ਦੁਨੀਆ ਬਥੇਰੀ ਸਾਨੂੰ ਤੂੰ ਹੀ ਫੱਬਦੀ, ਤੂੰ ਹੀ ਫੱਬਦੀ, ਤੂੰ ਹੀ ਫੱਬਦੀ। ਉਹ ਤੈਨੂੰ ਜਿੰਨਾ ਜਿੰਨਾ ਵੇਖਾਂ ਉਨੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ।
wow,
ਤੈਨੂੰ ਜਿੰਨਾ ਜਿੰਨਾ ਵੇਖਾਂ ਉਨੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ।
ਤੈਨੂੰ ਜਿੰਨਾ ਮੈਂ ਵੇਖਾਂ, ਤੂੰ ਓਡੀ ਹੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ। ਬਹੁਤ ਬਹੁਤ ਜ਼ਿਆਦਾ ਵਧੀਆ ਕਿਸਮ ਦਾ ਸੌਂਗ ਇਹ। ਮੈਂ ਪਹਿਲੀ ਵਾਰੀ ਵੇਖਿਆ ਤੇ ਤੁਹਾਡੇ ਨਾਲ ਵੇਖਿਆ। ਆਈਮ ਸ਼ੋਰ ਤੁਸੀਂ ਅਜੇ ਤੱਕ ਇਹ ਸੌਂਗ ਨਹੀਂ ਵੇਖਿਆ ਹੋਏਗਾ। ਤੇ ਇੰਨੀ ਬਿਊਟੀਫੁਲ, ਲਾਈਕ ਇਹਦੇ ਵਿੱਚ ਜਿਹੜੀ ਕੋਰੀਓਗ੍ਰਾਫੀ ਹੈ, ਵੀਡੀਓਗ੍ਰਾਫੀ, ਜਿਹੜੇ ਵਿਜ਼ੂਅਲਸ ਨੇ, ਐਡੇ ਵਧੀਆ ਨੇ। ਨਾਲ ਜਿਹੜਾ ਬੈਕਗਰਾਉਂਡ ਹੈ, ਵੈਰੀ ਬਿਊਟੀਫੁਲ। ਨਾਲ ਹਾਨੀਆ ਜਿਹੜੀ ਏ, ਸਾੜੀ ਦੇ ਵਿੱਚ ਬਹੁਤ ਵਧੀਆ ਲੱਗਦੀ ਪਈ ਏ। ਬਹੁਤ ਹੀ ਜ਼ਿਆਦਾ ਇੱਕ ਮਜ਼ੇ ਦੀ ਲੁੱਕ ਏ, ਸ਼ਾਰਟ ਹੇਅਰ ਨਾਲ ਪੰਜਾਬੀ ਸਵੈਗ ਤੇ ਲਾਈਕ ਇੱਕ ਅਲੱਗਾ ਹੀ ਜਿਹੜੀ ਫੀਲਿੰਗ ਆਂਦੀ ਏ, ਠੀਕ ਹੈ। ਤੇ ਨਾਲ ਹਾਨੀਆ ਦੀ ਸਮਾਈਲ ਤੇ ਨਾਲ ਦਿਲਜੀਤ ਤੇ ਦਿਲਜੀਤ ਦੀ ਆਵਾਜ਼, ਕਿਆ ਬਾਤ ਹੈ! ਤੇ ਇਹੋ ਜਿਹਾ ਸੌਂਗ ਯਾਰ, I think ਬਹੁਤ ਬਹੁਤ ਜ਼ਿਆਦਾ ਵਧੀਆ, ਇੰਨਾ ਵਧੀਆ ਸੌਂਗ ਯਾਰ, ਲਾਈਕ ਬਹੁਤ ਜ਼ਿਆਦਾ ਦਿਲ ਨੂੰ ਪਸੰਦ ਆਇਆ। ਜਿਹੜਾ ਦਿਲ ਨੂੰ ਛੂਹ ਲੈਂਦੇ ਨੇ ਨਾ ਗਾਣੇ, ਉਹਨਾਂ ਵਿੱਚ ਇੱਕ ਸੌਂਗ ਹੈ ਜਿਹੜਾ ਆ ਗਿਆ ਤੇ ਬਹੁਤ ਵਧੀਆ ਲੱਗਿਆ। ਦਿਲਜੀਤ ਦੇ ਸੌਂਗ ਹਮੇਸ਼ਾ ਹੁੰਦੇ ਹੀ ਬੈਸਟ ਨੇ ਤੇ ਨਾਲ ਇੱਥੇ ਹਾਨੀਆ ਤੇ ਦਿਲਜੀਤ ਦੀ ਜੋੜੀ ਬਹੁਤ ਫਿੱਟ ਲੱਗਦੀ ਪਈ ਹੈ। ਤੇ ਨਾਲ ਇਸ ਸੌਂਗ ਦੇ ਜਿਹੜੇ ਲਿਰਿਕਸ ਨੇ, ਉਹ ਬਹੁਤ ਮਜ਼ੇ ਦੇ ਨੇ। ਤੇ ਸਟਾਰਟ ਦੇ ਵਿੱਚ ਉਹਨਾਂ ਨੇ ਜਿਹੜੀ ਪੋਇਟਰੀ ਪੜ੍ਹੀ ਹੈ, ਉਹ ਬਹੁਤ ਮਜ਼ੇ ਦੀ ਹੈ। ਲਾਈਕ ਬਹੁਤ ਮਜ਼ੇਦਾਰ ਤਰੀਕੇ ਦੇ ਨਾਲ ਇਹ ਜਿਹੜਾ ਸੌਂਗ ਹੈ, ਉਹ ਸਟਾਰਟ ਹੋਇਆ ਤੇ ਬਹੁਤ ਵਧੀਆ ਲੱਗਿਆ। ਆਈਮ ਸ਼ੋਰ ਤੁਹਾਨੂੰ ਵੀ ਵਧੀਆ ਲੱਗਿਆ ਹੋਵੇਗਾ। ਇਹਦੇ ਵਿੱਚ ਤੁਹਾਨੂੰ ਸਾਰਿਆਂ ਤੋਂ ਮਜ਼ੇ ਦੀ ਬੈਸਟ ਚੀਜ਼ ਕੀ ਲੱਗੀ ਹੈ, ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ। ਤੁਹਾਡੇ ਤੋਂ ਮੁਲਾਕਾਤ ਹੋਏਗੀ। ਸਤਿ ਸ਼੍ਰੀ ਅਕਾਲ ਜੀ।